ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸੋ ਅੱਜ ਕਰਤਾਰ ਕੰਪਨੀ ਵਾਲਾ ਟਰੈਕਟਰ ਆਇਆ ਬਾਈ ਉਰੇ ਮੇਰੇ ਸਹੁਰੇ ਪਿੰਡ, ਤੇ ਇਹਦਾ ਟ੍ਰਾਇਲ ਕਹਿੰਦੇ ਜ਼ੋਰ ਅਜ਼ਮਾਇਸ਼ ਕਰਕੇ ਦੇਖਣੀ ਵੀ ਜ਼ਿਮੀਂਦਾਰਾਂ ਦੇ ਪੱਖ 'ਚ ਕਿੰਨਾ ਕੁ ਖੜਦਾ, ਕਿੰਨਾ ਕੁ ਨਹੀਂ। ਤੇ ਆ ਮੇਰੇ ਕੰਪਨੀ ਵਾਲੇ ਵੀਰ ਆਏ ਵੇ ਆ। ਪੂਰਾ ਮਤਲਬ ਅੱਧਾ ਘੰਟਾ ਹੋ ਗਿਆ ਇੱਥੇ ਖੇਤ ਦੇ ਵਿੱਚ, ਘੱਟੋ ਘੱਟ ਮੈਂ ਕਹਿੰਦਾ ਵੀ ਇਹ 10 ਵਾਰ ਤਾਂ ਖੇਤ ਵਾਹ ਹੋ ਲਿਆ। ਉਹ ਟ੍ਰਾਇਲ ਦੀ ਵੀਡੀਓ ਤੁਸੀਂ ਇਹ ਤੋਂ ਬਾਅਦ ਦੇਖੋਗੇ, ਜਿਹੜਾ ਟ੍ਰਾਇਲ ਲੱਗਿਆ ਕਿ ਕਿੰਨੇ ਸਾਰਿਆਂ ਨੇ ਚਲਾ ਕੇ ਦੇਖਿਆ। ਤੇ ਟਰੈਕਟਰ ਬਿਲਕੁਲ ਜੰਮ ਕੇ ਚੱਲਦਾ, ਬਹੁਤ ਵਧੀਆ, ਜ਼ਿਮੀਂਦਾਰਾਂ ਦੇ ਪੱਖ 'ਚ ਆ।
ਹੈਲੋ।
ਬਾਕੀ ਕੰਪਨੀ ਦੇ ਕਹਿਣ ਅਕੋਰਡਿੰਗ ਸਾਰਾ ਕੁਝ, ਮਤਲਬ ਜਿਵੇਂ ਛਤਰੀ ਹੋ ਗਈ, ਹੁੱਕ ਹੋ ਗਈ, ਮੂਹਰੇ ਆਪਣੇ ਵੇਟ ਮੂਹਰਲੇ ਹੋ ਗਏ ਜੀ, ਤੇ ਟਾਇਰਾਂ ਨੂੰ ਵੀਲ ਪਏ ਵੇ ਜੀ, ਸਾਰੇ ਕੰਪਨੀ ਵਿੱਚੇ ਦਿੰਦੀ ਆ ਜੋ ਇਹਨਾਂ ਦਾ ਰੇਟ ਆ। ਹਜੇ ਭਾਜੀ ਕਹਿੰਦੇ ਥੋੜ੍ਹਾ ਜਿਹਾ ਸਾਡਾ ਕਨਫਿਊਜ਼ਨ ਚੱਲਦਾ ਕਿ ਇਹਨਾਂ ਨੇ ਨਵਾਂ ਨਵਾਂ ਕੰਮ ਕਰਿਆ ਸਮਰਾਲੇ ਦੇ ਵਿੱਚ।
GST ਦਾ ਚੱਕਰ ਪੈ ਰਿਹਾ ਥੋੜ੍ਹਾ ਜਿਹਾ।
ਅੱਛਾ ਜੀ, ਹਾਂ, ਬਾ ਫਿਰ ਕਿਉਂ ਕਹਿੰਦੇ ਵੀ ਅਸੀਂ ਬਲੌਗ ਦੇ ਵਿੱਚ ਇੱਥੇ ਰੇਟ ਕੁਛ ਦੱਸਦੇ, ਕੱਲ੍ਹ ਨੂੰ ਸਾਨੂੰ GST ਦਾ ਕੋਈ ਚੱਕਰ ਪੈ ਜਾਵੇ ਤਾਂ ਉਹ ਚੱਕਰ ਖੜ੍ਹਾ ਹੋ ਜਾਂਦਾ। ਟਰੈਕਟਰ ਦੀ ਟਰਾਈ ਮੈਂ ਵੀ ਲੈ ਕੇ ਦੇਖ ਲਈ ਜੀ, ਬੈਸਟ ਆ। ਤੇ ਬਾਕੀ ਤੁਸੀਂ ਵੀ ਹੁਣ ਬਲੌਗ ਦੇ ਵਿੱਚ ਦੇਖ ਹੀ ਲੈਣਾ ਵੀ ਇਹਦੀ ਜ਼ੋਰ ਅਜ਼ਮਾਇਸ਼, 13-13 ਦੇ ਮਗਰ ਫਾਲੇ ਪਾਏ ਵੇ ਆ, ਕੋਈ ਪੂਰੇ ਛੱਡ ਕੇ ਵਾਹੁੰਦਾ, ਕੋਈ ਥੋੜ੍ਹੇ ਜਿਹੇ ਉੱਪਰ ਰੱਖ ਕੇ ਵਾਹੁੰਦਾ, ਪਰ ਵੈਸੇ ਜਿਹੜੀ ਜਿਹੜੀ ਰਿਕੁਆਇਰਮੈਂਟ ਹੁੰਦੀ ਜ਼ਿਮੀਂਦਾਰ ਦੀ, ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਮੈਂ ਚਲਾ ਕੇ ਦੇਖਿਆ ਟਰੈਕਟਰ। ਮੈਂ ਉਹ ਕੰਮ ਨਹੀਂ ਕਰਿਆ ਵੀ ਮੈਂ ਜ਼ੋਰ ਲਵਾ ਕੇ ਦੇਖਣਾ ਵੀ ਪੂਰੀ ਲਿਫਟ ਥੱਲੇ ਛੱਡਤੀ, ਪਿੱਛੇ ਮਿੱਟੀ ਇਕੱਠੀ ਹੁੰਦੀ ਹੋਵੇ। ਉਹ ਇੰਨੀ ਮਿੱਟੀ ਇਕੱਠੀ ਅਸੀਂ ਕਰਨੀ ਕਾਹਦੇ ਵਾਸਤੇ ਆ? ਫਿਰ ਬਾਅਦ ਚ ਲੇਜ਼ਰ ਕਰਾਹ ਕਰਾਉਂਦੇ ਫਿਰੀ ਜਾਓਗੇ ਜੇ ਮਿੱਟੀਆਂ ਇਕੱਠੀਆਂ ਲਾ ਕੇ ਕਰਨ। ਆਪਾਂ ਨੇ ਵਾਹੀ ਵਾਸਤੇ ਲੈਣਾ ਤਾਂ ਵਾਹੀ ਵਾਸਤੇ ਟਰੈਕਟਰ ਮੇਰੇ ਹਿਸਾਬ ਨਾਲ ਤਾਂ ਵੀ ਬੈਸਟ ਆ, ਹੈ ਨਾ, ਜਿਹੜੇ ਹਿਸਾਬ ਨਾਲ ਮੈਂ ਚਲਾਈ ਦੇਖੀ। ਕਿਉਂ ਕੰਪਨੀ ਵਾਲੇ ਚਲਾਉਂਦੇ ਆ ਤਾਂ ਗੱਲ ਕੁਛ ਹੋਰ ਹੁੰਦੀ, ਜਾਂ ਮੇਰੇ ਵਰਗਾ ਕੋਈ ਅਣਜਾਣ ਜਿਹਨੂੰ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਗੇਅਰ ਪੈਣਾ, ਕਿੱਥੇ ਇਹਦੀ ਲਿਫਟ ਟਿਕਦੀ, ਕਿੱਥੇ ਨਹੀਂ, ਹਾਂ, ਫਿਰ ਪਤਾ ਲੱਗਦਾ ਟਰੈਕਟਰ ਦਾ ਵੀ ਜ਼ੋਰ ਕਿੰਨਾ ਕੁ ਲੱਗਦਾ, ਕਿਹੜੇ ਹਿਸਾਬ ਨਾਲ ਚੱਲਦਾ ਟਰੈਕਟਰ। ਇਹਨਾਂ ਦੇ ਤਾਂ ਸਾਰੀ ਸੈਟਿੰਗ ਇਹਨਾਂ ਦੇ ਆਪਣੇ ਹੱਥ 'ਚ ਆ, ਕਿਹੜੇ ਗੇਅਰ 'ਚ ਤੁਰਨਾ, ਕਿਹੜੇ 'ਚ ਨਹੀਂ। ਜਾਂ ਹੁਣ ਮੈਂ ਇਹਦੇ ਪਰ ਅਣਜਾਣ ਬੈਠੂੰਗਾ ਤਾਂ ਮੈਨੂੰ ਪਤਾ ਲੱਗਣਾ ਵੀ ਹਾਂ, ਮੈਂ ਇੰਨੀ ਲਿਫਟ ਛੱਡੀ, ਟਰੈਕਟਰ ਨੇ ਲੋਡ ਮੰਨਿਆ। ਪਰ ਉਹ ਜਦ ਜ਼ਿਆਦਾ ਲਿਫਟ ਛੱਡਦੇ ਫਿਰ ਤਾਂ ਟਰੈਕਟਰ ਹਰੇਕ ਲੋਡ ਮੰਨਣ ਲੱਗ ਜਾਂਦਾ, ਕੋਈ ਜ਼ਰੂਰੀ ਨਹੀਂ ਵੀ ਇਹ ਮੰਨਦਾ। ਉਹ ਸੋ ਇੰਨੀ ਵਹਾਈ ਦੀ ਜ਼ਰੂਰਤ ਪੈਂਦੀ ਨਹੀਂ। ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਟਰੈਕਟਰ ਦਾ ਟਰਾਇਲ ਦੇਖਿਓ, ਪਿੰਡ ਵਾਲਿਆਂ ਦਾ ਰਿਵਿਊ ਦੇਖਿਓ ਵੀ ਪਿੰਡ ਵਾਲੇ ਕੀ ਕੀ ਕਹਿੰਦੇ, ਕੀ ਕੀ ਨਹੀਂ ਕਹਿੰਦੇ। ਇਹ ਹੁਣ ਤੁਸੀਂ ਬਲੌਗ ਦੇ ਵਿੱਚ ਬਣੇ ਰਹੋ ਜੀ। ਇੱਕ ਹੁਣ ਫੋਟੋ ਖਿੱਚ। ਲੋ ਜੀ, ਕਰਤਾਰ ਕੰਪਨੀ ਦਾ ਟਰੈਕਟਰ ਆਇਆ ਜੀ ਉਰੇ ਟਰਾਇਲ ਦੇਣ ਪਿੰਡ 'ਚ। ਪਹਿਲਾਂ ਤਾਂ ਇਹਦੀ ਜਿਹੜਾ ਕਰਤਾਰ ਵਾਲਿਆਂ ਨੇ ਕੱਢਿਆ ਜੀ ਟਰੈਕਟਰ, ਇਹ ਹੈਗਾ ਜੀ 5936। ਇਹਦਾ ਟਰਾਇਲ ਚੱਲ ਰਿਹਾ ਜੀ, 13 ਫਾਲੇ। ਵੈਸੇ ਵਾਹ ਵਹੀਆ ਤਾਂ ਬਹੁਤ ਹੋ ਲਿਆ ਪਹਿਲਾਂ। ਟਰੈਕਟਰ ਦੀ ਖਿਚਾਈ ਬਹੁਤ ਹੋਈ ਵੀ ਐਨ। ਹੁਣ ਟਰੈਕਟਰ ਇਸ ਟਾਈਮ ਪੂਰਾ ਖੁੱਲਿਆ ਪਿਆ ਗਰਮ ਹੋ ਕੇ। ਕਰ ਲਓ ਸੈਟਿੰਗ ਹੁਣ ਜਿਹੜੀ ਕਰਨੀ ਆ ਇਹਦੀ।
ਓਏ ਇੱਦਾਂ ਸਿੱਧਾ ਕਰਕੇ ਦੇਖ, ਜੇ ਨੀਵਾਂ ਆ ਪਾਸਾ, ਇਹਨੇ ਮੁੜਨ ਨਹੀਂ ਦੇਣਾ ਟਰੈਕਟਰ।
ਮੈਂ ਉਹੀ ਪੁੱਛਣਾ, ਇਹਨੂੰ ਬੰਦ ਕਰ ਲਓ ਫਿਰ, ਤਾਂ ਹੀ ਗੱਲ ਹੋਣੀ ਆ, ਨਹੀਂ ਤਾਂ ਗੱਲੇ ਨਹੀਂ ਹੋਣੀ। ਫਿਰ ਤਾਂ ਟਰੈਕਟਰ ਦੀ ਆਵਾਜ਼ ਆਈ ਜਾਣੀ ਆ। ਟਰੈਕਟਰ ਗਰਮ ਹੋਇਆ ਵਾ ਹੋਣਾ ਨਾ ਜੇ। ਇੱਧਰ ਨੂੰ ਆ ਜਾਓ, ਉਹ ਉੱਥੇ ਨੂੰ ਚੱਲਦੇ ਆਪਾਂ ਜ਼ਿਮੀਂਦਾਰਾਂ ਕੋਲ, ਆਪਣੇ ਭਰਾਵਾਂ ਕੋਲ ਚੱਲਦੇ, ਉੱਧਰ ਨੂੰ ਆ ਜਾਓ। ਟਰੈਕਟਰ ਦੀ ਆਵਾਜ਼ ਆਉਣੀ, ਉੱਥੇ ਹੀ ਜਾਣਾ ਪੈਣਾ ਆਪਾਂ ਨੂੰ, ਆ ਜਾਓ। ਟਰੈਕਟਰ ਦੀ ਆਵਾਜ਼ ਵਿੱਚ ਆਈ ਜਾਣੀ, ਫਿਰ ਗੱਲ ਹੀ ਨਹੀਂ ਬਣਨੀ। ਇਹਦਾ ਹੁਣ ਜ਼ਿਮੀਂਦਾਰ ਭਰਾ ਇਹ ਦੱਸੂਗੇ ਸਾਡੇ ਵੀ ਇਹ ਪਾਸ ਆ ਕਿ ਫੇਲ ਆ। ਹਾਂ ਬਾਪੂ, ਫੋਟੋ ਤਾਂ ਬਾਪੂ ਦੀ ਤਾਂ ਮੈਂ ਰੋਜ਼ ਹੀ ਖਿੱਚਦਾ। ਬਾਪੂ ਦਾ ਮੇਰੀ ਵੀਡੀਓ ਦੇ ਵਿੱਚ ਹੀ ਰਹਿੰਦਾ। ਮੈਂ ਹੁਣ ਇਹ ਪੁੱਛਣਾ ਚਾਹੁੰਦਾ, ਕੰਪਨੀ ਵਾਲੇ ਤੁਸੀਂ ਭਾਜੀ?
ਹਾਂਜੀ, ਹਾਂਜੀ ਵੀਰੇ।
ਇਹ ਕਿਹੜੇ ਗੇਅਰ 'ਚ ਤੁਸੀਂ ਵਾਹ ਰਹੇ ਤੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਆ ਤੁਹਾਡਾ, ਕਿਆ ਇਹਦੀ ਐਵਰੇਜ ਆ?
ਇਹ ਟਰੈਕਟਰ ਜੀ ਕਰਤਾਰ 5936 4 ਵੀਲ ਜੀ।
ਹਾਂਜੀ।
ਇਹ 60 ਹਾਰਸ ਪਾਵਰ ਦੇ ਵਿੱਚ ਜੀ, ਨਾਨ CRDI ਜੀ, 16/9/28 ਦੇ ਵਿੱਚ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ।
ਤੇ ਇਸ ਟਾਈਮ ਬਾਹਰ ਹੀ ਸੀਗੇ ਜੀ, ਇਹਨੂੰ ਪਹਿਲਾਂ ਹਾਈ 'ਚ ਵੀ ਵਾਹਿਆ ਜੀ ਤੇ ਤੀਜੇ ਮੀਡੀਅਮ ਦੇ ਵਿੱਚ ਵੀ।
ਹਾਂਜੀ। ਹਾਂਜੀ।
ਜਦੋਂ ਕਿ ਡੂੰਘੀ ਵਾਹੀ ਕਰਨੀ ਆਪਾਂ ਨੇ, ਜ਼ਿਆਦਾ ਟਰੈਕਟਰ ਤੇ ਓਵਰਲੋਡ ਪਾਉਣਾ ਜੀ, ਅਸੀਂ ਚਲਾ ਰਹੇ ਸੀਗੇ ਹੁਣ ਤੀਜੇ ਮੀਡੀਅਮ ਦੇ ਵਿੱਚ।
ਹਾਂਜੀ। ਹਾਂ, ਠੀਕ ਹੈ ਜੀ।
ਹਾਂ
ਨਾ ਪਹਿਲਾਂ ਤਾਂ ਤੋਰਿਆ ਤੁਸੀਂ ਜਿਵੇਂ ਹੁਣ ਇਹਦਾ ਹੁਣ ਬਾਈ ਥੋੜ੍ਹਾ ਜਿਹਾ ਮੈਨੂੰ ਅਣਜਾਣ ਲੱਗਦਾ ਗੇਅਰ।
ਚਲੋ ਉਹ ਰਹਿਣ ਤੋਂ ਟਰਾਈ ਕਰਨ ਦੋ ਬੱਚਾ, ਇਹਨਾਂ ਵਾਸਤੇ ਲੈ ਕੇ ਆਏ ਜੀ ਆਪਾਂ।
ਉਹ ਟਰਾਈ ਕਰ ਦੋ। ਹਾਂ, ਇਹਨਾਂ ਵਾਸਤੇ ਹੀ ਟਰਾਈ ਕਰਨ ਆਇਆ।
ਹਾਂਜੀ ਹਾਂਜੀ।
ਜਿਸ ਟਾਈਮ ਤੁਸੀਂ ਤੋਰਿਆ ਸੀ, ਕਿਹੜੇ ਗੇਅਰ 'ਚ ਤੋਰਿਆ ਸੀ ਟਰੈਕਟਰ ਉਰੋਂ?
ਟਰੈਕਟਰ ਜਦੋਂ ਉਰੋਂ ਤੁਰਿਆ ਜੀ, ਤੀਏ ਮੀਡੀਅਮ 'ਚ ਤੁਰਿਆ ਸੀਗਾ, ਉਹ ਤੋਂ ਚੌਥਾ ਲਾਇਆ ਸੀਗਾ ਜੀ।
ਉਹ ਤੋਂ ਬਾਅਦ ਕਿਹੜਾ ਲਾਇਆ? ਅੱਛਾ, ਉਹ ਤੋਂ ਬਾਅਦ ਚੌਥਾ।
ਹਾਂ, ਚੌਥਾ ਜੋ ਇੱਕ ਨਾ ਜਦੋਂ ਆਪਾਂ ਨਾਰਮਲ ਵਾਹੀ ਕਰਨੀ ਆ, ਆਪਾਂ ਕਹਿੰਦੇ ਵੀ ਛੇਤੀ ਨਿਬੇੜਾ ਹੋਣਾ ਚਾਹੀਦਾ, ਖੁੱਲ੍ਹਾ ਖੇਤ ਆ।
ਹਾਂ
ਤੁਸੀਂ ਚੌਥੇ 'ਚ ਤੁਸੀਂ ਦੇਖਿਆ ਹੀ ਤੋਰਾ ਜੀ, ਉਹ ਵਾਹੀ ਵਾਲਾ ਸੀਗਾ ਜੋ ਆਪਾਂ ਵਾਹੀ ਕਰਦੇ ਆ।
ਹਾਂਜੀ। ਹਾਂ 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 ਹਾਂ।
ਤੇ ਜਦੋਂ ਹੁਣ ਮੰਨ ਕੇ ਚਲੋ ਆਪਾਂ ਥੋੜ੍ਹਾ ਪ੍ਰਦਰਸ਼ਨ ਵੀ ਕਰਨਾ, ਦਿਖਾਉਣਾ ਵੀ ਹੁੰਦਾ ਜੀ, ਇਹਨਾਂ ਦੀ ਡਿਮਾਂਡ ਵੀ ਹੈ ਜੀ ਵੀਰ ਉਹਨਾਂ ਦੀ ਵੀ ਵੱਧ ਤੋਂ ਵੱਧ ਜਿੰਨਾ ਹੋ ਸਕਦਾ।
ਹਾਂਜੀ ਹਾਂ ਹਾਂਜੀ। ਹਾਂ ਹਾਂ, ਵੀ ਜ਼ੋਰ ਲਵਾਓ ਟਰੈਕਟਰ ਦਾ।
ਹਾਂਜੀ ਹਾਂ, ਜ਼ੋਰ ਲਵਾਓ ਜੀ। ਅੱਜ ਜ਼ੋਰੇ ਪਰਖਿਆ ਜਾ ਰਿਹਾ ਜੀ, ਜ਼ੋਰੇ ਪਰਖਿਆ ਜਾ ਰਿਹਾ ਹੈਗਾ।
ਉਹ ਮੈਂ ਤਾਂ ਪਹਿਲੀ ਮੈਂ ਵਿੱਚ ਵੀਡੀਓ ਬਣਦੇ 'ਚ ਗੱਲ ਕਰਕੇ ਹਟਿਆ ਵੀ ਇਹ ਜਿੰਨੀ ਬਾਈ ਡੂੰਘੀ ਹੋ ਰਹੀ ਹੈ ਇੰਨੀ ਤਾਂ ਲੋੜ ਪੈਂਦੀ ਨਹੀਂ ਹੈਗੀ।
ਹਾਂਜੀ ਹਾਂ,
ਜੇ ਕਿਤੇ ਆਲੂ ਉਲੂ ਲਾਉਣੇ ਫੇਰ ਆਪਾਂ ਡੂੰਘੀ ਬੜਾਈ ਬਾਈ ਕਰ ਲੈਂਦੇ, ਨਹੀਂ ਤਾਂ ਕਰਦੇ ਨਹੀਂ ਹੈਗੇ।
ਨਹੀਂ ਦੇਖੋ ਫਿਰ ਵੀ ਪਤਾ ਗੱਲ ਕਿ ਜਦੋਂ ਆਪਾਂ ਕਿਸਾਨ ਬਚਾ ਕੇ ਚਲਾਉਂਦਾ, ਹੁਣ ਆਪਾਂ ਨੂੰ ਕੀ ਆ ਕਿ ਇਹਨਾਂ ਨੂੰ ਆਪਾਂ ਦੇਖੀਏ ਇਸ ਨੂੰ ਚੌਥੇ ਚ ਆ ਜੀ, ਇਹ ਚੌਥੇ ਮੀਡੀਅਮ 'ਚ ਚੱਲ ਰਿਹਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਇੰਨੇ ਹਲ ਤਾਂ ਵੈਸੇ ਲਾਉਂਦੇ ਵੀ ਹੈ ਨਹੀਂ ਜੀ।
ਆਪਾਂ ਲਾਉਂਦੇ ਨਹੀਂ ਇੰਨੇ ਹਲ ਲਾਉਂਦੇ ਨਹੀਂ। ਤੇ ਕੀ ਕੀ ਐਵਰੇਜ ਹੈ ਇਹਦੀ, ਮਤਲਬ ਘੰਟੇ ਦਾ ਕਿੰਨਾ ਕੁ ਤੇਲ ਹੈ ਜਾਂ ਕਿੱਲੇ ਦਾ ਕਿੰਨਾ ਤੇਲ?
ਦੇਖੋ ਜੀ, ਵੈਸੇ ਤਾਂ ਡਰਾਈਵਰ ਦੇ ਹੱਥ 'ਚ ਆ, ਜੇ ਆਪਾਂ ਨਾਰਮਲ ਵਾਹੀ ਨੂੰ ਲੈ ਕੇ ਚੱਲੀਏ, ਜੋ ਇੰਪਲੀਮੈਂਟ 60 ਹਾਰਸ ਪਾਵਰ ਦੇ ਆਪਾਂ ਕਿਸੇ ਵੀ ਟਰੈਕਟਰ ਨੂੰ ਪਾ ਰਹੇ ਹਾਂ ਜੀ,
ਹਾਂਜੀ, ਚਲਾਉਣ ਪਰ। ਹਾਂਜੀ, ਆਪਣੀ ਹੁਣ ਟਰੈਕਟਰ ਦੀ ਆਵਾਜ਼ ਵੱਧ ਆ, ਆਪਣੀ ਘੱਟ ਆ। ਟਰੈਕਟਰ ਦੀ ਆਵਾਜ਼ ਜ਼ਿਆਦਾ ਆਉਂਦੀ ਆ।
ਪਰੇ ਰੱਖ ਕੇ ਮੜਾ ਜਾ
ਹਾਂ
ਜੇ ਮੰਨ ਕੇ ਚੱਲੀਏ ਜਿਹੜੀ ਅਪਰੋਕਸੀਮੇਟਲੀ 7 ਲੀਟਰ ਜੀ।
ਬਾਈ, ਨਾ ਚਾਹੀਏ ਉਹਨਾਂ ਕਾ ਪਰੇ ਰੱਖ ਮੜਾ ਜਾ।
ਹਾਂਜੀ
ਵੈਸੇ ਅਸੀਂ ਲੋਡ ਤੋਂ ਲੋਡ 'ਚ ਪਾ ਕੇ ਦੇਖਿਆ ਜੀ, ਬਰਾਬਰ ਟਰੈਕਟਰ ਚਲਾਇਆ ਸੀਗਾ ਇੱਕ, ਉਹ ਪਹੁੰਚ ਗਿਆ ਸੀਗਾ 11:30 12 ਨੂੰ ਜੀ, ਤੇ ਓਵਰਲੋਡ 'ਚ ਸਾਡੇ ਵਾਲਾ ਪਹੁੰਚਿਆ ਸੀਗਾ 9:15, 9:30 ਤੱਕ ਪਹੁੰਚਿਆ ਨਹੀਂ ਸੀਗਾ ਓਵਰਲੋਡ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਕਿਉਂਕਿ ਕਿਰਲੋਸਕਰ ਇੰਜਣ ਆ ਜੋ JCB 'ਚ ਆ ਰਿਹਾ, ਕਿਰਲੋਸਕਰ ਉਹੀ 4 ਸਿਲੰਡਰ ਇੰਜਣ ਆ ਜੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਆਮ ਟਰੈਕਟਰ ਨਾਲੋਂ weight ਦਾ ਬਹੁਤ ਜ਼ਿਆਦਾ ਫਰਕ ਹੈ ਜੀ।
ਹਾਂਜੀ।
ਇਹ ਮੰਨ ਕੇ ਚਲੋ ਤੁਸੀਂ 31 ਕੁਆਂਟਲ ਦਾ ਟਰੈਕਟਰ ਆ ਜੀ। ਆਮ ਟਰੈਕਟਰ ਜੀ 4 ਵੀਲ ਤੁਸੀਂ 60 ਹਾਰਸ ਪਾਵਰ 'ਚ ਕੋਈ ਵੀ ਖੜਦੇ ਹੋ ਤਾਂ 24 ਦੇ ਆਸ-ਪਾਸ ਮੰਨ ਕੇ ਚੱਲੋ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ ਹਾਂ, ਇੰਨਾ ਕੁ ਹੁੰਦਾ ਜੀ ਬਸ ਇਹਦੇ ਲਗਭਗ 24 25 27।
ਹਾਂਜੀ ਹਾਂ, weight ਦਾ ਬਹੁਤ ਫਰਕ ਹੈ ਜੀ। ਹਾਂਜੀ ਹਾਂਜੀ।
ਹਾਂ ਹਾਂਜੀ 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 ਹਾਂਜੀ
ਤੇ ਕਰਾਰੋ ਦਾ ਹਿੱਸਾ ਜੀ, ਬੈਕ ਸਾਈਡ ਸਾਰੀ ਕਰਾਰੋ ਦੀ ਹੈ ਜੀ, ਟੋਟਲ ਫਰੰਟ ਕਰਾਰੋ ਦਾ ਆ ਗਿਆ ਜੀ। ਉਸ ਤੋਂ ਬਾਅਦ ਮਿੱਡਾਂ ਦੀ ਲਿਫਟ ਆ ਗਈ ਜੀ। ਹੋਰ ਪਿਓਰ ਮਤਲਬ ਕਾਪਰ ਦਾ ਰੇਡੀਏਟਰ ਆ ਜੀ ਇਹ 'ਚ, ਵੱਡਾ ਰੇਡੀਏਟਰ ਆ ਜੀ, ਨਾਨ ਟਰਬੋ ਆ ਜੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਹਾਂਜੀ।
ਨਾ ਵੈਸੇ ਟਰੈਕਟਰ ਤਾਂ ਫਿਰਦਾ ਨੱਠਾ ਖੇਤ ਦੇ ਵਿੱਚ, ਐਦਾਂ ਦੀ।
ਹੁਣ ਚੌਥੇ ਚ ਜੀ ਇਹ।
ਹਾਂਜੀ।
ਹੁਣ ਚੌਥੇ ਚ ਜੀ।
ਨਾ ਤੁਸੀਂ ਵੀ ਜਿੰਨੇ ਗੇੜੇ ਦਿੱਤੇ ਆ ਨਾ, ਪਰ ਉਹ ਚੌਥੇ 'ਚ ਦਿੱਤੇ ਆ, ਪਰ ਜਦ ਟਰੈਕਟਰ ਮੋੜ ਪਰ ਜਾਂਦਾ, ਟਰੈਕਟਰ ਉੱਥੇ ਜਾ ਕੇ ਦੱਸਦਾ ਵੀ ਹਾਂ ਮੈਂ ਮੋੜਨ ਲੱਗਿਆ ਹੁਣ।
ਹਾਂਜੀ। ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਦੇਖੋ ਜੀ।
ਜਿਹੜੀ ਗੱਲ ਸਹੀ ਆ, ਸਹੀ ਆ। ਜੇ ਮੈਂ ਹੁਣ ਉਦਾਂ ਹੀ ਸਿਫਤਾਂ ਹੀ ਕਰੀ ਜਾਵਾਂ ਵੀ ਲੈ ਇਹਦੇ ਵਰਗਾ ਟਰੈਕਟਰ ਹੀ ਨਹੀਂ ਕੋਈ, ਜਿਹੜੀ ਗੱਲ ਨੋਟ ਕਰੀ ਆ।
ਹਾਂਜੀ। ਨਹੀਂ ਦੇਖੋ, ਅਸੀਂ ਡੈਮੋ ਚ ਦੇਣ ਆਏ ਆ ਜੀ। ਦੇਖੋ, ਇਹ ਆਪਣਾ ਪਿੰਡ ਆ, ਠੀਕ ਹੈ।
ਹਾਂਜੀ। ਹਾਂਜੀ।
ਆਪਾਂ ਨੇ ਉਰੀ ਟਰੈਕਟਰ ਦੇਖੋ, ਅੱਜ ਜ਼ੋਰ ਵੱਧ ਮਾਰ ਰਿਹਾ ਟਰੈਕਟਰ ਸਾਡੇ ਵਾਲਾ। ਆਪਾਂ ਕਹਿੰਦੇ ਡੈਮੋ ਆਈ, ਇਹ ਚ ਫਲਾਣਾ ਜੁਗਾੜ ਲਾਇਆ ਹੋਇਆ ਜੀ, ਇਹ ਚ ਉਹ ਲਾਇਆ ਹੋਇਆ।
ਹਾਂਜੀ। ਹਾਂ, ਹੁੰਦਾ ਵੀ ਕਈ
ਆਹੀ ਹਲ ਜੀ, ਆਹੀ ਖੇਤ 'ਚ ਇੰਨੀ ਚੱਕਰਾਂ ਤੇ ਆਪਾਂ ਨਵੇਂ ਨਾਲ ਖਿਚਾਵਾਂਗੇ ਜੀ। ਇਹ ਚੀਜ਼ ਦਾ ਆਪਾਂ ਦਾਅਵਾ ਕਰਦੇ ਆ, ਇਹ ਡੈਮੋ ਵਾਲਾ, ਇਹਨੂੰ ਮੰਨ ਕੇ ਨਾ ਚੱਲਿਓ ਵੀ ਤਿਆਰ ਕਰਿਆ ਹੋਇਆ ਟਰੈਕਟਰ ਡੈਮੋ ਆ, ਪਤਾ ਨਹੀਂ ਕੀ ਹੋਣਾ, ਕੋਈ ਟਾਇਰਾਂ 'ਚ ਪਾਣੀ ਨਹੀਂ, ਕੋਈ ਕੁਛ ਨਹੀਂ ਜੀ।
ਹਾਂਜੀ। ਹਾਂ। ਹਾਂ। ਹਾਂਜੀ। ਠੀਕ ਹੈ ਜੀ।
ਸਿੰਪਲ ਡੀਜ਼ਲ ਤੁਸੀਂ ਆਪਣਾ ਪਾ ਲਓ।
ਹਾਂਜੀ ਹਾਂਜੀ।
ਸਾਡੇ ਵੱਲੋਂ ਜਿਵੇਂ ਕੰਪਨੀ ਤੋਂ ਆਇਆ ਉਹੀ ਟਰੈਕਟਰ ਹੈ ਜੀ। ਸਾਡੇ ਵੱਲੋਂ ਕੋਈ ਇਦਾਂ ਦਾ ਕੁਛ ਨਹੀਂ ਇਹਦੇ ਵਿੱਚ, ਕਿਸੇ ਤਰ੍ਹਾਂ ਲਾ ਲਓ ਵੀ ਕੰਪਨੀਆਂ ਬਹੁਤ ਕੁ ਕਰਦੀਆਂ ਜੀ।
ਠੀਕ ਹੈ, ਠੀਕ। ਹਾਂ, ਕਰਦੀਆਂ, ਮੈਨੂੰ ਪਤਾ ਹੁੰਦਾ ਸਿਸਟਮ ਬਹੁਤ।
ਹਾਂਜੀ ਹਾਂ, ਕਿਉਂਕਿ ਕੰਪੀਟੀਸ਼ਨ ਦਾ ਸਮਾਂ ਜੀ
ਹਾਂਜੀ ਹਾਂ। ਨਾ ਤਾਂ ਦੇਖੋ, ਚੀਜ਼ ਉਹ ਪੇਸ਼ ਕਰੋ ਜਿਹੜੀ ਅਸੀਂ ਜ਼ਿਮੀਂਦਾਰ ਤੱਕ ਪਹੁੰਚਾ ਸਕੀਏ।
ਕਾਫੀ ਜ਼ਿਆਦਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ,
ਤੁਸੀਂ ਇੱਥੇ ਪਾ ਕੇ 15 15 ਹਲ ਪਾ ਕੇ ਖਿਚਾਈ ਜਾਓ, ਕੱਲ੍ਹ ਨੂੰ ਅਗਲਾ ਟਰੈਕਟਰ ਲਿਆ ਆਵੇ, ਉਹਨਾਂ ਕੋਲ 12 ਵੀ ਨਾ ਖਿੱਚੇ, ਉਹਦਾ ਸਵਾਦ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ। ਨਹੀਂ, ਟਰੈਕਟਰ ਬਿਲਕੁਲ ਜੀ, ਦੇਖੋ ਜਿਹੜਾ ਹੁਣ ਆਪਣੇ ਸ਼ੋਰੂਮਾਂ 'ਚ ਖੜੇ ਆ, ਉਹੀ ਚੀਜ਼ ਆਪਣੇ ਟਰੈਕਟਰ ਲੈ ਕੇ ਆਏ ਹੋਏ ਆ ਅਸੀਂ ਜੀ।
ਹਾਂ। ਹਾਂਜੀ।
ਇਹ 'ਚ ਕੋਈ ਇਦਾਂ ਅਲੱਗ ਤੋਂ ਕੁਛ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਧੂੰਆਂ ਜਮਾ ਨਹੀਂ ਦਿਖਾਇਆ।
ਤੇ ਕਿੱਥੇ ਸ਼ੋਰੂਮ ਆਪਣਾ?
ਆਪਣਾ ਸ਼ੋਰੂਮ ਜੀ ਸਮਰਾਲੇ ਜੀ।
ਅੱਛਾ, ਸਮਰਾਲੇ ਤੋਂ।
ਹਾਂ, ਜਦੋਂ ਸਮਰਾਲੇ ਤੋਂ ਆਪਾਂ ਮਾਛੀਵਾੜਾ ਰੋਡ ਤੇ ਜੀ, ਨੀਅਰ ਮਾਲਵਾ ਟਾਇਰ ਹਾਊਸ ਜੀ, ਜਿੱਥੇ ਸਰਪੰਚ ਟਰਾਲੀਆਂ ਵਾਲਾ ਜੀ, ਉਹਨਾਂ ਦੇ ਨਾਲ ਹੀ ਜੀ ਆਪਣਾ ਸ਼ੋਰੂਮ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਕੀ ਕੰਟੈਕਟ ਨੰਬਰ ਆਪਣਾ ਉੱਥੇ ਦਾ?
ਉੱਥੇ
ਜੇ ਕਿਸੇ ਜ਼ਿਮੀਂਦਾਰ ਨੇ ਤੁਹਾਨੂੰ ਫੋਨ ਕਰਕੇ ਚਾਹੇ ਡੈਮੋ ਲਈ ਬੁਲਾਉਣਾ ਹੋਵੇ, ਚਾਹੇ ਟਰੈਕਟਰ ਦੀ ਕੋਈ ਗੱਲਬਾਤ ਕਰਨੀ ਹੋਵੇ, ਕੰਟੈਕਟ ਨੰਬਰ ਕੀ ਹੈ?
ਕੰਟੈਕਟ ਨੰਬਰ ਜੀ 97793 91200, ਜੁਝਾਰ ਸਿੰਘ ਕੰਗ ਮੇਰਾ ਨਾਮ ਹੈ ਜੀ, ਖਮਾਣੋ ਤੋਂ ਬਿਲੋਂਗ ਕਰਦੇ ਹਾਂ ਜੀ।
ਹਾਂਜੀ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਹੁਣ ਚੱਲ ਰਿਹਾ ਟਰੈਕਟਰ ਦਾ ਜ਼ੋਰ ਅਜਮਾਇਸ਼।
ਹੂੰ, ਕਹਿੰਦਾ ਡੀਲਾ ਕਿੱਧਰ ਤੂੰ।
ਢੀਲਾ ਢੀਲਾ ਪਟਾਈ ਦਾ ਕਿਹੜੇ ਹਿਸਾਬ ਨਾਲ ਚੱਲਦੀ, ਢੀਲਾ ਹੀ ਨਿਕਲਣਾ, ਉਹ ਜੜਾ ਨਿਕਲ ਗਿਆ ਚੁਗ ਲਓ ਖੇਤ ਜੋ ਢੀਲਾ ਖਤਮ ਹੋ ਜਾਊਗਾ, ਉਹ ਤਾਂ ਖਤਮ ਹੁੰਦਾ ਨਹੀਂ ਇਹ। ਇੱਦਾਂ।
ਕਹਿੰਦਾ ਵੀ ਕਿੱਥੇ ਭੈਜਰਾ ਬੈਠੇ।
ਹਲੇ ਖੇਤ ਬਹੁਤ ਛੋਟਾ ਜੀ, ਟਰੈਕਟਰ ਛੇਤੀ ਮੁੜ ਚੱਲ।
ਹਾਂ, ਜਿੰਨੂੰ ਟਰੈਕਟਰ ਪੂਰਾ ਆਪਣੇ ਮੌਸਮ ਤੇ ਜਾਂਦਾ, ਇਹਨਾਂ ਨੂੰ ਮੋੜ ਆ ਜਾਂਦਾ ਅੱਗੇ।
ਟਰੈਕਟਰ ਬਹੁਤ, ਹਾਂ,
2-3 ਕਿੱਲਿਆਂ ਦੀ ਲਵਾਈ ਹੁੰਦੀ ਫੇਰ ਵਧੀਆ ਤਾਂ।
ਹਾਂ, ਇਹ ਹੈ ਵੀ ਮੇਰੀ ਗੱਲ ਸੁਣੋ, ਇਹ ਕਿੱਲੇ ਦੋ ਕਿੱਲਿਆਂ ਵਾਲੇ ਵਾਸਤੇ ਟਰੈਕਟਰ ਵੀ ਨਹੀਂ ਹੈਗਾ ਜੀ ਇਹ।
ਕਿਉਂਕਿ ਖੇਤ
ਇਹ ਜਿਹਦੇ ਕੋਲ ਵੱਧ ਜ਼ਮੀਨ ਹੈ, ਵੱਧ ਖੇਤੀ ਕਰਦਾ ਹੈ, 20 ਪਲੱਸ ਕਿੱਲਿਆਂ ਤੋਂ, ਉਹਨਾਂ ਨੂੰ ਟਰੈਕਟਰਾਂ ਦੀ ਜ਼ਰੂਰਤ ਹੈ ਇੱਦਾਂ ਦੀਆਂ ਦੀ।
ਜਿਹੜਾ ਖਰੀਦ ਕੇ ਲਾਉਂਦਾ ਉਹਦਾ ਨਹੀਂ ਜੋਰੇ ਲਾਉਂਦਾ। ਤਾਂ ਲਵਾਵਾਂਗੇ ਜੀ ਉਹਦਾ ਵੀ, ਬੈਠੇ ਅਸੀਂ, ਜੇ ਕੋਈ ਹੁੰਦਾ। ਹਾਂ ਜੀ ਹਾਂ।
ਉਹਦਾ ਜਾਨ ਨਾਲ ਤੇ ਵੱਧ ਹੋ ਜਾਂਦਾ ਜੀ, ਜਿਹਨੇ ਇੰਨੀ ਪੇਮੈਂਟ ਲਾ ਕੇ ਜੇ ਇੱਕਣਾ ਧੱਕਾ ਕਰਨਾ ਕਿਤੇ ਹੋਣਾ, ਕਿਸੇ ਤੇ ਨਹੀਂ ਹੋਣਾ।
ਸਾਂਭ ਕੇ ਰੱਖਦਾ।
ਨਾ ਜੀ ਨਾ ਨਾ, ਸਹੀ ਗੱਲ।
ਹਾਂ, ਇਹਦਾ ਤੁਸੀਂ ਉਹ ਕਰ ਸਕਦੇ ਜਾਂ ਡੈਮੋ ਵਾਸਤੇ ਲੈ ਕੇ ਆਇਆ, ਮੇਰੇ ਵਰਗਾ ਵੀ ਉੱਪਰ ਚੌੜਾ ਹੋ ਕੇ ਬਹਿ ਜਾਂਦਾ ਵੀ ਅੱਜ ਸਾਲੇ ਨੂੰ ਦੇਖਾਂ ਖੋਲ ਕੇ ਇਹਨੂੰ ਕਿਵੇਂ ਖੁੱਲਦਾ।
ਹਾਂ, ਕੀ ਕਹਿੰਦਾ ਇਹ?
ਜਿਆਦਾ ਆਪਣਾ ਲੈ ਕੇ ਆਉਂਦੇ ਫਿਰ ਨਹੀਂ ਹੁੰਦਾ ਕੁਝ ਵੀ।
ਸਮੇਂ ਦੇ ਨਾਲ ਚੱਲਣਾ ਪੈਂਦਾ ਜੀ।
ਹਾਂ
ਪੂਰੀ ਕਰਦਾ ਅਗਲਾ।
ਥੋੜਾ ਹਾਈ ਡਰਾਈਵਰ ਨੂੰ ਬਿਠਾਲਦੇ ਆ।
ਹਾਂ,
ਇਹ ਸਾਡਾ ਬਹੁਤ ਤਕੜਾ ਡਰਾਈਵਰ ਆ।
ਇਹ ਕੱਢੂ ਟਰੈਕਟਰ ਦਾ ਧੂੰਆਂ।
ਇਹ ਮਗਰਿਆਰ ਨਹੀਂ ਛੱਡਦਾ ਟਰੈਕਟਰ ਦੇ ਪਿਛਲੇ।
ਉਹ ਅਸਲ ਜਦ ਤੱਕ ਇਹਦੇ ਗੇਅਰਾਂ ਦੀ ਨੌਲੇਜ ਨਹੀਂ ਲੱਗਦੀ ਸਾਨੂੰ, ਜਦ ਤੱਕ ਤੈਨੂੰ ਚਲਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ ਵੀ ਕਿਹੜੇ ਗੇਅਰ 'ਚ ਇਹਨੇ ਕੀ ਕਰਨਾ, ਕਿਹੜੇ ਗੇਅਰ 'ਚ ਕੀ ਕਰਨਾ।
ਹਾਂ ਯਾਰ, ਜਦ ਤੱਕ ਜਾਣਾ ਜਾਣਾ
ਕੋਈ ਹਾਈ ਲੋ ਮੀਡੀਅਮ ਆ, ਸ਼ਟਲ ਗੇਅਰ ਆ ਜੀ, ਤੇ ਉਹ ਚੀਜ਼ ਦੇ ਵਿੱਚ ਵੀ ਥੋੜਾ ਜਿਹਾ ਨਾ ਬੰਦਾ ਉਲਝ ਜਾਂਦਾ ਜੀ।
ਹਾਂਜੀ ਹਾਂਜੀ ਹਾਂ, ਹੁਣ ਉਹਨਾਂ ਨੂੰ ਇਹੀ ਨਹੀਂ ਪਤਾ ਲੱਗਣਾ ਵੀ ਕਿਹੜੇ ਗੇਅਰ 'ਚ ਇਹਨੇ ਤੋੜਨਾ, ਕਿਹੜੇ 'ਚ ਨਹੀਂ।
ਉਹਨੇ ਹੀ
ਜਿਹੜਾ ਦੱਸ ਦਿੰਦੇ ਵੀ ਕਰਤਾਰ ਕਿਹੜਾ ਸਾਈਕਲ ਸ਼ੁਰੂ ਕਰਿਆ ਇਹਨਾਂ ਨੇ, ਕਦੋਂ ਕਰਿਆ ਵਾ?
ਟਰੈਕਟਰ ਦਾ ਹੁਣੇ ਬਣਾਉਣਾ ਸ਼ੁਰੂ ਕਰਿਆ ਇਹਨਾਂ ਨੇ।
ਡੈਮੋ ਟਰੈਕਟਰ ਜੀ।
ਅੱਛਾ ਅੱਛਾ, ਪੰਜਾਬ ਹੁਣ
ਇਹਦਾ ਪੰਜਾਬ ਪੰਜਾਬ ਇਹਨਾਂ ਨੇ ਹੁਣ
ਕਿਆ ਹਾਲ ਹੈ ਜੀ?
ਚੱਲਿਆ ਹੈ।
ਹਾਂ
ਨਹੀਂ, ਪੰਜਾਬ ਚੱਲ ਰਹੀ ਟਰੈਕਟਰ ਕਾਫੀ ਚੱਲ।
ਹਾਂ
ਬਾਹਰ ਤਾਂ ਇਹ ਪਹਿਲਾਂ ਹੀ ਭੇਜਦੇ ਤੇ।
ਹਾਂਜੀ ਹਾਂਜੀ।
ਹਾਂ, ਸਪੋਰਟ ਤਾਂ ਪਹਿਲਾਂ ਹੀ ਹੋ ਰਿਹਾ।
ਹਾਂਜੀ ਹਾਂ
ਪਹਿਲਾਂ ਮਸ਼ੀਨਾਂ ਇਹਨਾਂ ਦੀਆਂ ਕਰਤਾਰ ਬਹੁਤ ਕਾਮਯਾਬ ਰਹੀਆਂ
ਹਾਂਜੀ ਹਾਂ।
ਹੁਣ ਵੀ ਕਰਤਾਰ ਦਾ ਮੁਕਾਬਲਾ ਨਹੀਂ ਮਸ਼ੀਨ ਦਾ ਕੋਈ।
ਵਾਧੂ।
ਚਲੋ ਟਰੈਕਟਰ ਵੀ ਨਾ ਇਹਨਾਂ ਦੇ ਮੁਕਾਬਲੇ 'ਚ ਆਵੇ ਕੋਈ, ਆਪਣਾ ਇਹ ਪ੍ਰਭਾਵ ਛੱਡ ਕੇ ਜਾਵੇ ਜੇ ਆਇਆ। ਔਰ ਬਾਹਰ ਤਾਂ ਚੱਲੇ ਰਹੇ ਆ।
ਉਹ ਸਾਂਭ ਵੀ ਲਈ ਇਹ ਚੱਲੀ ਆ।
ਗੱਲ ਤਾਂ ਇਹ ਵੀ ਜ਼ਿਮੀਂਦਾਰਾਂ ਦੇ।
ਇੱਧਰ ਹੋ ਜਾ, ਤੇਰੇ ਉੱਪਰ ਜਾਣਗੇ ਕਿਤੇ।
ਪਰੇ ਚੱਲੀ ਆ ਇਹ।
ਕਿਰਲੋਸਕਰ ਇੰਜਣ ਆ ਜੀ, ਤੂੰ ਕਹਿੰਦਾ
ਨਾ ਉਸ ਤਾਂ ਬਹੁਤ ਵਧੀਆ ਇੰਜਣ।
ਹਾਂ
ਕਲਾਸ ਦਾ ਇੰਜਣ ਨਹੀਂ ਤੇ ਅੱਗੇ ਆਇਆ।
ਉਹ ਨਹੀਂ ਮਰੇ ਭੋਰਾ ਵੀ,
ਆਉਣ ਨਹੀਂ ਹੁਣ
ਹੂੰ
ਲੋਕਾਂ ਕੋਲ ਹੁਣ ਵੀ ਚੱਲਦੇ ਨੇ ਉਹ।
ਤੇ ਹੀ ਪਿਆ। ਹਾਂ
ਇਹ ਕਿਰਲੋਸਕਰ ਦੀ ਡਿਮਾਂਡ ਸੀਗੀ ਜੀ ਸ਼ੁਰੂ ਤੋਂ ਹੀ, ਜਦੋਂ ਹੁਣ 855 ਲਾ ਲਓ।
ਹਾਂ।
ਇਹਦੇ ਬਰਾਬਰ ਦਾ ਇੰਜਣ ਬਣਿਆ ਹੀ ਨਹੀਂ ਯਾਰ।
ਨਾ ਜੀ ਨਾ ਨਾ ਨਾ।
ਹਾਂ, ਕਿਰਲੋਸਕਰ ਦੇ ਮੁਕਾਬਲੇ ਦਾ ਇੰਜਣ ਨਾ ਛੋਟਾ ਨਾ ਬੜਾ ਕੋਈ ਬਣਿਆ ਹੀ ਨਹੀਂ।
ਇਹ ਉਹ ਕਿਹੜਾ ਟਰੈਕਟਰ ਆਇਆ ਤਾਂ ਉਹ ਪਾਣੀ ਤੇ ਬਿਨਾ, ਉਹ ਤੇ ਕਿਰਲੋਸਕਰ ਦਾ ਇੰਜਣ ਕਿਹੜਾ ਤਾਂ ਉਹ?
ਹਾਂ, ਟਰੈਕਟਰ ਇੱਕ ਕਿਰਲੋਸਕਰ ਸੀ ਉਹ। ਟਰੈਕਟਰ ਇਹ ਕਿਰਲੋਸਕਰ।
ਹਾਂ ਹਾਂ, ਸੱਚੀ ਇੱਕ ਟਰੈਕਟਰ ਇੱਕ ਕਿਰਲੋਸਕਰ।
ਹੂੰ
ਬਾਅਦ ਚ ਇੰਜਣ ਵੀ ਆ ਗਏ ਤੇ।
ਵੀਰ ਦੇਖ, ਤੂੰ ਵੀ ਮਾਰ ਕੇ ਟਰਾਈ। ਜੇ ਉਤਰੂਗਾ ਤਾਂ ਹੀ ਦੇਖਾਂਗੇ। ਮਾਰ ਲੈ, ਦੇਖ ਫਿਰ।
<laughs>
ਹਾਈ ਬੈਠਾ ਉੱਪਰ।
ਭਾਰਾ ਦਾ ਬਹੁਤ
8 ਕੁਇੰਟਲ ਵੇਟ ਵੱਧਦਾ ਚਾਚੇ ਦਾ।
ਆ ਜਾਓ ਤੁਹਾਨੂੰ ਦਿਖਾ।
ਇਹ ਗੇਰ ਕਾਹਦਾ ਗੇੜ
ਇੱਕ ਬਈ ਤੁਸੀਂ ਕੰਪਨੀ ਤੋਂ ਬਾਅਦ ਐਕਸਟਰਾ ਕੋਈ ਚੀਜ਼ ਇਹਨੂੰ ਲਵਾਉਣੀ ਨਹੀਂ ਜੀ, ਵੇਟ ਕੰਪਨੀ ਵੱਲੋਂ ਆ ਜੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆ ਜਾਓ ਜੀ ਤੁਸੀਂ ਬੈਕ।
ਬੈਕ ਵੇਟ ਜੀ ਨਾਲ ਕੰਪਨੀ ਵੱਲੋਂ ਆ।
ਹਾਂਜੀ ਹਾਂ।
ਉੱਪਰ ਕਨੋਪੀ ਹੈ ਜੀ।
ਹਾਂਜੀ।
ਉਹ ਕੰਪਨੀ ਵੱਲੋਂ ਆ ਜੀ।
ਹਾਂਜੀ ਹਾਂਜੀ।
ਤੁਸੀਂ ਐਕਸਟਰਾ ਅਸੈਸਰੀ ਇਹ 'ਚ ਕੋਈ ਨਹੀਂ ਲਵਾਉਣੀ।
ਹਾਂਜੀ।
ਆ ਜਾਓ, ਸਭ ਤੋਂ ਵੱਡੀ ਪਿੱਛੇ ਤੁਸੀਂ ਹੁੱਕ ਦੇਖ ਲਓ।
ਹੁੱਕ ਵੀ ਬੜੀ ਜ਼ਬਰਦਸਤ ਆ।
ਹੁੱਕ ਜੀ ਤੁਸੀਂ ਐਕਸਟਰਾ ਮਾਰਕੀਟ ਦੇ ਵਿੱਚੋਂ ਤੁਹਾਨੂੰ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ, ਸਾਰਾ ਕੁਝ ਹੈਵੀ ਆ।
ਹਾਂ।
ਲੈ ਜਾ ਟਰੈਕਟਰ, ਲੈ ਜਾ ਤੂੰ ਉੱਧਰ।
ਇੱਕ ਮਿੰਟ,
ਇੱਕ ਮਿੰਟ ਬੰਦ ਕਰ ਲੈ, ਬੰਦ ਕਰ ਲੈ ਇੱਕ ਮਿੰਟ।
ਨਾ ਨਾ, ਬੰਦ ਰੱਖ।
ਬੰਦ ਨਾ ਕਰੋ, ਟਰੈਕਟਰ ਗਰਮ ਹੋਇਆ ਬਾਜੇ ਕਰੇ ਦਿੱਤਾ ਉਹਨਾਂ ਨੇ।
ਆਏਗਾ ਹੀ ਜਾਂਦੇ ਵਿੱਚ।
ਹਾਂ।
ਉਸ ਤੋਂ ਬਾਅਦ ਜੀ ਦੇਖੋ, ਆਪਾਂ ਹੁਣ ਕੋਈ ਵੀ ਟਰੈਕਟਰ ਲੈਂਦੇ ਆ, ਉਹਨਾਂ ਨੂੰ ਹੁੱਕਾਂ ਛੋਟੀ ਛੋਟੀਆਂ ਲਾ ਕੇ ਦੇ ਦਿੰਦੇ ਆ। ਆਪਾਂ ਘਰ ਟਰੈਕਟਰ ਬਾਅਦ ਚ ਲੈ ਕੇ ਆਉਂਦੇ ਆ।
ਹਾਂਜੀ ਹਾਂ। ਪਹਿਲਾਂ ਇਹ ਕੰਮ ਛਿੜ ਜਾਂਦਾ ਜ਼ਿਮੀਂਦਾਰ ਨੂੰ ਖਰਚਾ ਵੀ ਛਤਰੀ ਲਵਾਓ, ਹੁੱਕ ਲਵਾਓ।
ਪਹਿਲਾ ਕੰਮ ਜੀ, ਬਿਲਕੁਲ ਜੀ ਬਿਲਕੁਲ, ਕੰਪਨੀ ਤੁਹਾਨੂੰ, ਹਾਂਜੀ, ਇਹਦੇ ਵਿੱਚ ਤੁਸੀਂ ਜਦੋਂ ਕੰਪਨੀ ਦੇ ਟਰੈਕਟਰ ਅੰਦਰੋਂ ਕੱਢ ਲਿਆ, ਸ਼ੋਰੂਮ ਚੋਂ ਚਲੇ ਗਿਆ, ਤਾਂ ਗਾਹਕ ਨੂੰ ਕੋਈ ਚੀਜ਼ ਬਾਹਰੋਂ ਲਵਾਉਣ ਦੀ ਜ਼ਰੂਰਤ ਨਹੀਂ ਜੀ।
ਹਾਂ। ਹਾਂਜੀ।
ਦੇਖੋ, ਸ਼ੌਂਕ ਦਾ ਮੁੱਲ ਕੋਈ ਨਹੀਂ ਜੀ।
ਹਾਂਜੀ ਹਾਂਜੀ। ਹਾਂ, ਸ਼ੌਂਕ ਦਾ ਮੁੱਲ ਕੋਈ ਨਹੀਂ। ਬਥੇਰੇ ਤਕੜੇ ਵੀ ਹੁੱਕਾ ਐ ਤੋਂ ਵੀ ਤਕੜੀਆਂ ਹੁੱਕਾਂ ਲਾਉਂਦੇ ਲੋਕ, ਇਹ ਵੀ ਗੱਲ ਨਹੀਂ ਹੈਗੀ।
ਦੇਖੋ ਜੀ, ਉਹਨਾਂ ਦਾ ਤੁਸੀਂ ਦੇਖਿਆ ਹੋਣਾ, ਉਹਨਾਂ ਦਾ ਟਰੈਕਟਰ ਨਹੀਂ ਹੁੰਦਾ ਜਿੰਨੀ ਦਾ ਉਹਨਾਂ ਦਾ ਡੈਕ ਲਵਾ ਲੈਂਦੇ ਜੀ।
ਹਾਂ, ਉੱਪਰ ਸਿਸਟਮ ਲੱਗਿਆ ਬੰਦਾ, ਸ਼ੌਂਕ ਦਾ ਕੋਈ ਮੁੱਲ।
ਸ਼ੌਂਕ ਦਾ ਕੋਈ ਮੁੱਲ ਨਹੀਂ, ਪਰ ਜ਼ਰੂਰਤ ਦੇ ਹਿਸਾਬ ਨਾਲ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜੀ,
ਹਾਂ, ਰਿਕੁਆਇਰਮੈਂਟ ਆ ਥੋੜ੍ਹਾ ਕੰਪਨੀ ਵੱਲ ਤੇ ਪ੍ਰੋਪਰ ਆ ਉਹ।
ਪ੍ਰੋਪਰ ਹੈ ਜੀ, ਪ੍ਰੋਪਰ ਪ੍ਰੋਪਰ ਤੁਸੀਂ
ਹਾਂ, ਇਹ ਤੋਂ ਵੱਧ ਜੇ ਅਗਲੇ ਨੇ ਆਪਣੀ ਚੋਇਸ ਦੇ ਮੁਤਾਬਕ ਕੁਝ ਵੀ ਕਰਨਾ, ਉਹ ਆਪਣਾ ਕਰ ਸਕਦਾ।
ਹਾਂਜੀ ਹਾਂ।
ਹਾਂ।
ਢਿੱਲਾ ਕਰਨਾ ਨਾ।
ਉਹ ਨਹੀਂ, ਮੈਂ ਟੇਢਾ ਦਾ ਮੰਜੀ ਹੈ ਨਾ ਜਿਹੜੀ ਇਹਦੀ ਬਰਾਬਰ।
ਉਹ ਫਿਰ ਆਹ ਕਰਨਾ ਪੈਣਾ ਤੁਹਾਨੂੰ, ਆ ਜੈਕ ਇੱਧਰਲਾ ਤਾਂ।
ਬਾਕੀ ਆ ਜਾਓ,
ਨਹੀਂ ਨਹੀਂ, ਉਹ ਮਾੜਾ
ਬਾਕੀ ਥੋੜਾ ਉੱਪਰ ਆ ਜਾਓ ਜੀ, ਤੁਹਾਨੂੰ ਦਿਖਾ ਦਿੰਦਾ।
ਹਾਂਜੀ।
ਚੱਕ ਕੇ ਦੇਖ, ਚੱਕ ਕੇ ਦੇਖ। ਉਹੀ ਕਰਦਾ ਨਾ ਮੈਂ, ਬਰਾਬਰ ਨਹੀਂ ਸੀ ਇਹ।
ਪੂਰਾ ਖੁੱਲਾ ਡੁੱਲਾ ਜੀ ਪਲੇਟਫਾਰਮ ਆ ਗਿਆ ਜੀ।
ਹਾਂ।
ਇਹ ਸ਼ਟਲ ਗੇਅਰ ਆ ਗਏ ਜੀ।
ਹਾਂਜੀ ਹਾਂਜੀ।
ਇਹ 4 ਵੀਲ ਦੇ ਵਿੱਚ ਆਹ 4x4 ਦਾ ਆ ਗਿਆ ਜੀ ਸਾਈਡ ਤੇ ਇੱਕ ਤੇ ਆਹ ਨਾਲ ਜੀ 4 ਵੀਲ ਆ ਗਏ ਤੇ ABC ਜੀ ਉਹ ਨਾਲ ਆ ਗਏ ਜੀ।
ਹਾਂਜੀ ਹਾਂਜੀ। ਹਾਂਜੀ। ਹੂੰ।
ਖੁੱਲਾ ਮਤਲਬ ਟਰੈਕਟਰ ਇਹ ਨਹੀਂ ਹੈਗਾ ਵੀ ਜਿਵੇਂ ਕੋਈ ਨਾਲ ਬਹਿ ਗਿਆ, ਉਹ ਵਿੱਚ ਗੋਡੇ ਜੇ ਵੱਜੀ ਜਾਂਦੇ ਆ ਜੀ, ਉਹ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ। ਹਾਂ ਹਾਂ। ਹਾਂਜੀ ਹਾਂ ਹਾਂ।
ਤੁਸੀਂ ਕਿਤੇ ਜਾਣਾ ਹੈ, ਉਹ ਨਾਲ ਦਾ ਕਹੀ ਜਾਂਦਾ ਸਾਈਡ ਤੇ ਨੂੰ ਹੋ ਜਾ।
ਨਾ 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 ਨਾ, ਗੱਲ ਸਹੀ ਹੈ।
ਖੁੱਲਾ ਡੁੱਲਾ ਟਰੈਕਟਰ ਹੈ ਜੀ ਉਹ ਤੋਂ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਖੁੱਲਾ ਟਰੈਕਟਰ।
ਕੀ ਇਹਦਾ ਕੀ ਕੀਮਤ ਹੈ ਇਹਦੀ ਹੈ ਕੁਛ?
ਪਲੱਸ ਜੀ ਆਹ
ਹਾਂਜੀ
ਆਹ ਪਲੇਟ ਕਿਸੇ ਨੂੰ ਨਹੀਂ ਆਉਂਦੀ ਜੀ।
ਸਪੋਰਟ, ਆਹ ਪਲੇਟ ਜੀ ਇਹਨੂੰ ਦਵੱਲੇ ਲੱਗੀ ਹੋਈ ਆ ਸਪੋਰਟ। ਤੁਸੀਂ ਕੋਈ ਟੋਚਨ ਪਾਉਣਾ ਪੈਂਦਾ ਹੈ, ਆਪਾਂ ਦੇਖਦੇ ਵੀ ਟਰੈਕਟਰ ਟੁੱਟ ਜਾਂਦੇ ਆ।
ਹਾਂਜੀ ਹਾਂ। ਟੋਚਨ ਪਾਉਣਾ ਜਾਂ ਖਿੱਚ ਧੂ ਕਰਨੀ ਟਰੈਕਟਰ ਨਾਲ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ।
ਇਹ ਇੱਧਰ ਵੀ ਆ ਜਾਓ, ਇਹ ਦੋਨੇ ਸਾਈਡਾਂ ਤੇ ਲੱਗੀ ਹੋਈ ਹੈ।
ਹਾਂਜੀ।
ਦੋਨੇ ਸਾਈਡ ਹੈ।
ਇਹਦੀ ਕੀਮਤ ਕਿੰਨੀ ਰੱਖੀ ਆ ਬਾਈ?
ਮੈਂ ਵੀ ਉਹੀ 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 ਕਹਿਣ ਲੱਗਿਆ, ਪੁੱਛਣ ਲੱਗਿਆ ਸੀ।
11 11 ਲੱਖ ਕਹਿੰਦੀ ਆ।
ਇਹਦੇ ਵਿੱਚ ਜੀ ਇੱਧਰ ਵੀ ਆ ਗਈ ਜੀ।
ਹਾਂਜੀ।
ਹਾਂ, ਬਹੁਤ ਜਾਣੀ ਝੂਟਾ ਨਹੀਂ ਵੱਜਦਾ ਰੇਟ ਨੂੰ।
ਝੂਟਾ ਨਹੀਂ ਵੱਜਦਾ, ਉਹ ਝੂਟਾ ਵੱਜਣ ਕਰਕੇ ਹੀ ਹੈ।
ਨਹੀਂ ਦੱਲੀ।
ਖੜਾ ਹੋ ਕੇ ਗਿਰਦਾ।
ਵੇਟ ਵੀ
ਹਾਂ।
ਗਿਰਦਾ ਥੱਲੇ।
ਹਾਂ, ਕੰਪਨੀ ਵੇਟ ਸਾਰਾ ਕੁਝ।
ਕੰਪਨੀ ਦਿੰਦੀ ਹੈ।
ਹਾਂਜੀ ਹਾਂ। ਸਾਰਾ ਕੁਝ ਓਰੀਜਨਲ ਆ ਜੋ ਟਰੈਕਟਰ ਨੂੰ ਉਹਨਾਂ ਨੇ ਲਾ ਕੇ ਦੇ ਦਿੱਤਾ, ਮਤਲਬ ਤੁਹਾਨੂੰ ਆਇਆ ਵੀ ਬਾਹਰ ਆ ਕੇ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂਜੀ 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 ਹਾਂ।
ਪੂਰੀ ਪੂਰੀ ਸੋਧ ਆ ਜੀ।
ਹਾਂ ਹਾਂ।
ਹੂੰ।
ਬਾਕੀ ਕਿਰਲੋਸਕਰ ਦੀ ਆਜੋ, ਕਿਰਲੋਸਕਰ ਦਾ ਇੰਜਣ ਜੀ ਉੱਪਰ ਬਕਾਇਦਾ ਸਾਰੀਆਂ ਸਟੈਂਪਾਂ ਤੁਹਾਨੂੰ ਨਾਲ ਲਈ।
ਦਿਖਾਓ ਜੀ,
ਇੱਕੇ ਵਾਈਬ੍ਰੇਟ ਨਹੀਂ ਕਰਦਾ ਜੀ ਭੂਰਾ ਵੀ ਸਟਾਰਟ ਹੋਣ ਲੱਗਿਆ।
ਹੂੰ।
ਜਿਵੇਂ ਟਰੈਕਟਰ ਦੂਏ ਇੱਕਣਾ ਕੰਬੀ ਜਾਂਦੇ ਨੇ ਨਾ, ਸ਼ੋ ਐ ਕਰੀ ਜਾਂਦੇ ਜਾਂ ਕੁਛ
ਹਾਂਜੀ ਹਾਂ। ਹਾਂ ਹਾਂ ਹਾਂ।
ਉਹ ਪਲੇਟ ਵੀ ਦਿਖਾ ਦਿਓ।
ਐ, ਉਹ ਕੋਈ ਉਹ ਨਹੀਂ ਇਹਨੂੰ।
ਆਹੀ ਦੇ ਦਿੰਨੇ ਆ ਉਰੋਂ ਹੀ ਬੱਟਾ ਸੱਟਾ।
ਹੂੰ।
ਇਹ ਖਾਲੀ ਟਰੈਕਟਰ ਦਾ weight ਹੈ ਜੀ 30.5 ਕੁਇੰਟਲ ਦੇ ਅਪਰੋਕਸ ਹੈ ਜੀ।
ਹਾਂਜੀ, ਉਹ ਲਿਖਿਆ ਵਾ। ਹਾਂ।
50 ਲੀਟਰ ਡੀਜ਼ਲ ਪੈ ਗਿਆ, 31 ਕੁਇੰਟਲ ਟਰੈਕਟਰ ਹੋ ਗਿਆ।
ਹਾਂਜੀ ਹਾਂ,
ਉਹ ਦੀਪੇ, ਉਹ ਚੱਕ ਲਿਆ ਵਿੱਚ ਦੇ ਦਿੰਨੇ ਆ।
ਉਹ ਤੋਂ ਬਾਅਦ ਮੰਨ ਕੇ ਚਲੋ ਤੁਸੀਂ ਨਾਰਮਲ ਬੰਦਾ ਵੀ ਬਹਿੰਦਾ 60-65 ਕਿਲੋ ਦਾ ਜੀ, ਤੇ ਮੰਨ ਕੇ ਚਲੋ 31 ਕੁਇੰਟਲ ਦੇ ਲਵੇ ਤਾਂ ਇਹ ਵੈਸੇ ਹੀ ਹੋ ਗਿਆ ਜੀ, 31.5 ਕੁਇੰਟਲ ਦਾ ਹੋ ਗਿਆ ਟਰੈਕਟਰ ਜੀ।
ਸਹੀ ਗੱਲ ਆ ਸਰ। ਹਾਂ। ਹਾਂਜੀ ਹਾਂ। ਹਾਂਜੀ ਹਾਂ।
ਚਲੋ।
ਚਲੋ ਜੀ।
ਚਲੋ ਜੀ।
ਮਾਰੋ ਗੇੜਾ ਦੋ, ਦੇਖੋ ਕਿਆ ਕਹਿੰਦਾ ਤੁਸੀਂ ਦੇ ਕੇ ਲੈ ਕੇ ਗੇੜਾ ਦੇਖੋ। ਉਹ ਜਵਾਕ ਨੂੰ ਕਿਉਂ ਫੜ ਕੇ ਬੈਠੇ?